ਹਾਂਜੀ ਸਰ, ਪਹਿਲਾਂ ਤਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ। ਸਰ, ਅੱਜ ਕੱਲ੍ਹ ਜਿਹੜੀ ਸਰਕਾਰ ਭਗਵੰਤ ਮਾਨ ਜੀ ਸਰਕਾਰ ਚੱਲ ਰਹੀ ਆ ਤੇ ਉਹਨਾਂ ਦੇ ਜਿਹੜੇ 10 ਲੱਖ ਦੇ ਕਾਰਡ ਆ, ਉਹ ਵੀ ਬਣਾ ਰਹੀ ਆ। ਆਉਣ ਵਾਲੇ ਸਮੇਂ 'ਚ ਸਰਕਾਰ ਨੇ ਐਲਾਨ ਕੀਤਾ ਵੀ ਅਸੀਂ ਪੈਸੇ ਵੀ ਦੇਵਾਂਗੇ, ਇਹਦੇ ਬਾਰੇ ਕੀ ਜਾਣਕਾਰੀ ਹੈ ਜੀ?
ਦੇਖੋ, ਸਰਕਾਰ ਪਹਿਲਾਂ ਵੀ ਐਡ ਦੀ ਸੀਗੀ। ਅੱਜ 4 ਸਾਲ ਹੋ ਗਏ ਆ, ਪੂਰੇ 4 ਸਾਲਾਂ ਦੇ ਵਿੱਚ ਐਡਾਂ ਹੀ ਕੱਢੀਆਂ ਇਹਨਾਂ ਨੇ, ਕੋਈ ਕੰਮ ਨਹੀਂ ਕੀਤਾ। ਇਹਨਾਂ ਨੇ ਬੜੇ ਬੜੇ ਵਾਅਦੇ ਕੀਤੇ ਸੀ, ਅਸੀਂ ਆਹ ਕਰਾਂਗੇ। ਦਿੱਲੀ ਦੇ ਵਿੱਚ ਵੀ ਜਾ ਕੇ ਇਹਨਾਂ ਨੇ ਬੋਰਡ ਹੀ ਲਾਏ ਆ। ਅੱਜ ਵੀ ਜਿਹੜੇ ਇਹਨਾਂ ਦੇ ਬੋਰਡ ਇਦਾਂ ਲੱਗ ਰਹੇ ਆ ਧੜਾ ਧੜ ਘਰਾਂ 'ਚ, ਲੋਕਾਂ ਦੇ ਘਰਾਂ ਦੇ ਵਿੱਚ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਵੀ ਅਸੀਂ 10 ਲੱਖ ਦੀ ਇੰਸ਼ੋਰੈਂਸ, ਜਦ ਕਿ ਸੈਂਟਰ ਗਵਰਨਮੈਂਟ ਦੀ 5 ਲੱਖ ਦੀ ਜਿਹੜੀ ਆ ਉਹ ਆਯੁਸ਼ਮਾਨ ਕਾਰਡ ਉਹੀ ਚੱਲ ਰਿਹਾ। ਲੋਕੀ ਉਹਨਾਂ ਦੇ ਇਲਾਜ, ਅੱਜ ਤੁਸੀਂ ਪ੍ਰਾਈਵੇਟ ਹਸਪਤਾਲ ਚੱਲੋ, ਕਿਤੇ ਵੀ ਫਗਵਾੜੇ ਚੱਲੋ, ਮੇਰੇ ਨਾਲ ਚੱਲੋ, ਹਰ ਜਗ੍ਹਾ 5 ਲੱਖ ਦਾ ਜਿਹੜਾ ਵਾ ਉਹ ਇੰਸ਼ੋਰੈਂਸ ਹੋ ਰਹੀ ਆ। ਇਹ ਸਿਰਫ ਨਾਂ ਦੀ ਆ ਸਰਕਾਰ, ਇਹ ਸਿਰਫ ਬੋਰਡ ਬਣਾ ਕੇ ਐਡ ਕਰ ਰਹੇ ਆ। ਪਹਿਲਾਂ ਇਹਨਾਂ ਨੇ ਪ੍ਰੋਮਿਸ ਕੀਤਾ ਸੀ ਅਸੀਂ ਭੈਣਾਂ ਨੂੰ 10 1-1 ਹਜ਼ਾਰ ਰੁਪਈਆ ਦੇਵਾਂਗੇ। ਅੱਜ ਤੱਕ ਦੱਸੋ ਕਿੱਥੇ ਦਿੱਤਾ? ਜਿਹੜਾ 10 ਲੱਖ ਦਾ ਵੀ ਇਹ ਸ਼ੋਸ਼ਾ ਹੀ ਆ ਲੋਕਾਂ ਦਾ। ਜਿਹੜਾ ਵੋਟਾਂ ਦਾ ਆਉਣ ਵਾਲਾ ਸਮਾਂ, ਵੋਟਾਂ ਦਾ 2027 ਦੇ ਵਿੱਚ ਇੱਕ ਲੋਕਾਂ ਨੂੰ ਵਹਿਮ ਪਾਤਾ ਵੀ ਅਸੀਂ ਮਤਲਬ ਜਿਹੜੀ ਸਰਕਾਰ ਆ ਇਹ ਤੁਹਾਨੂੰ 10 ਲੱਖ ਰੁਪਏ ਦਾ ਕਾਰਡ। ਮੈਨੂੰ ਇਹ ਦੱਸਿਆ ਜਾਵੇ ਵੀ 10 ਲੱਖ ਤੇ ਕਿੱਦਾਂ ਦੇ ਦੂ? 1000 ਤਾਂ ਤੁਸੀਂ ਦੇ ਨਹੀਂ ਸਕਦੇ ਤਾਂ 10 ਲੱਖ ਕਿੱਦਾਂ ਪਾ ਦੂੰਗੇ? 10 ਲੱਖ ਬਹੁਤ ਹੁੰਦਾ। ਮੰਨ ਲਓ ਫਗਵਾੜੇ ਜੇ ਅਸੀਂ ਲਾਈਏ 10,000 ਮਰੀਜ਼ ਆ, ਮੰਨ ਲਓ ਉਹਨਾਂ ਨੇ ਇਲਾਜ ਕਰਾਉਣਾ, ਜੇ 10 ਲੱਖ ਇੱਕ ਪਰਿਵਾਰ ਨੂੰ ਮਿਲੂਗਾ ਕਿੱਦਾਂ ਉਹਨਾਂ ਦਾ? 1000 ਤਾਂ ਤੁਸੀਂ ਭੈਣਾਂ ਨੂੰ ਪਾ ਨਹੀਂ ਸਕੇ। ਇਹ ਸ਼ੋਸ਼ੇ ਹੀ ਆ, ਇਹ ਸਰਕਾਰ ਦੇ ਨਾਂ ਦੀ ਕੋਈ ਚੀਜ਼ ਨਹੀਂ, ਇਹ ਸਿਰਫ ਲੋਕਾਂ ਨੂੰ ਧੋਖਾ ਕਰ ਰਹੀ ਆ ਸਰਕਾਰ। 5 ਸਾਲ ਜਦੋਂ ਇਹ ਬੀਤਣੇ ਆ, ਉਦੋਂ ਜਾ ਕੇ ਇੱਕ ਮਹੀਨਾ ਜਦੋਂ ਰਹੇ ਨਾ, ਸ਼ਾਇਦ ਉਦੋਂ ਕਦੇ ਇਹ 10 ਲੱਖ ਦਾ ਬਣਾ ਦੇਣ। ਨਾ ਤਾਂ ਇਹ 'ਚ ਸਕੀਮਾਂ ਨਹੀਂ ਪਤਾ 10 ਲੱਖ ਦਾ ਕਿਹੜਾ ਕਿਹੜਾ ਇਲਾਜ ਹੋਣਾ। ਕਿਸੇ ਨੂੰ ਕੋਈ ਦੱਸਿਆ ਉਹਨਾਂ ਨੇ ਵੀ ਆਹ ਪ੍ਰੋਬਲਮ ਆ ਜੀ, ਇਹ 'ਚ 10 ਲੱਖ ਦਾ ਇਲਾਜ ਹੋ ਸਕਦਾ? ਇਹ 'ਚ ਤਾਂ ਇਹੀ ਨਹੀਂ ਪਤਾ ਵੀ ਇਲਾਜ ਕਿਹੜੀ ਕਿਹੜੀ ਗੱਲ ਦਾ ਹੋਣਾ। ਤੋ ਮੈਂ ਇਹ ਸਰਕਾਰ ਜਿਹੜੀ ਆ, ਇਹ ਸਿਰਫ ਐਡਾਂ ਦੀ ਸਰਕਾਰ ਆ, ਇਹ ਨਿਕੰਮੀ ਸਰਕਾਰ ਆ। ਅੱਜ ਤੱਕ ਨਾ ਡਿਵੈਲਪਮੈਂਟ, ਨਾ ਵਿਕਾਸ, ਸ਼ਹਿਰ ਦੀਆਂ ਸੜਕਾਂ ਦਾ ਬੁਰਾ ਹਾਲ, ਨਾ ਕਿਤੇ ਕੰਮ ਹੋ ਰਿਹਾ, ਕੋਈ ਕੰਮ ਨਹੀਂ ਹੋ ਰਿਹਾ। ਦੇਖੋ ਕਿੰਨੀਆਂ ਵਾਰਦਾਤਾਂ ਹੋ ਰਹੀਆਂ, ਕਿੰਨੇ ਲੋਕ ਇਹਨਾਂ ਤੋਂ ਦੁਖੀ ਆ। ਅੱਜ ਤਹਿ ਤਰਾਏ ਹੋ ਰਹੀ ਆ ਪੂਰੇ ਪੰਜਾਬ ਦੇ ਵਿੱਚ, ਕੋਈ ਸੇਫ ਨਹੀਂ, ਕੋਈ ਪਤਾ ਨਹੀਂ ਸਵੇਰੇ ਕਿਹਦੇ ਤੇ ਦਿਨ ਮਾੜਾ ਚੜ੍ਹਨਾ। ਔਰ ਮੈਂ ਇਹ ਸਰਕਾਰ ਦੀ ਜ਼ੋਰਦਾਰ ਨਿੰਦਾ ਕਰਦਾ ਔਰ ਆਉਣ ਵਾਲੇ ਸਮੇਂ 'ਚ 2027 ਦੇ ਵਿੱਚ ਇਹ ਸਰਕਾਰ ਨੂੰ ਲੋਕਾਂ ਨੇ ਵਿਦਾ ਕਰਨਾ। ਆਮ ਲੋਕ ਜਨਤਾ ਕਹਿਣ ਲੱਗ ਪਏ ਆ ਵੀ ਇਦਾਂ ਦੀ ਸਰਕਾਰ ਸਾਨੂੰ ਨਹੀਂ ਚਾਹੀਦੀ।
ਸਰ, ਜਿਹੜਾ ਨਸ਼ਾ ਚੱਲ ਰਿਹਾ, ਨਸ਼ਾ ਤਾਂ ਤਕਰੀਬਨ ਆਮ ਹੋ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਨਸ਼ਾ ਵੀ ਇਹਨਾਂ ਨੇ ਕਿਹਾ ਸੀ ਖਤਮ ਕਰਾਂਗੇ, ਕਿੱਥੇ ਕੀਤਾ ਨਸ਼ਾ ਦੱਸੋ? ਕਿਤੇ ਨਹੀਂ ਨਸ਼ਾ ਖਤਮ ਹੋਇਆ। ਸਰ, ਤੁਹਾਨੂੰ ਮੈਂ ਕਹੀ ਤਾਂ ਨਾ ਵੀ ਐਡਾਂ ਦੀ ਹੈਗੀ ਆ, ਕੋਈ ਨਹੀਂ ਨਸ਼ਾ ਖਤਮ ਹੋਇਆ, ਸਿਰਫ ਇੱਕ ਫਾਰਮੈਲਟੀਆਂ ਕਰ ਰਹੇ ਆ। ਇਹ ਲੋਕਾਂ ਨੂੰ ਦੱਸ ਦਿੰਦੇ ਅਸੀਂ ਆਹ ਕਰ ਰਹੇ ਜੀ, ਐਡ ਦੇ ਦਿੰਦੇ ਆ ਵੀ 5000, 10,000, 8000, 9000। ਕੋਈ ਬੰਦਾ ਇਹਨਾਂ ਕੋਲ ਸੇਫ ਨਹੀਂ, ਨਸ਼ੇ ਇੰਨੇ ਵਧੇ ਹੋਏ ਆ ਔਰ ਲੋਕ ਅੱਜ ਤਰਾਹੇ ਤਰਾਹੇ ਕਰ ਰਹੇ ਆ। ਅੱਜ ਜਿਹੜੀ ਇਹ ਸਰਕਾਰ ਆ, ਨਿਕੰਮੀ ਸਰਕਾਰ ਆ। ਮੈਂ ਆਪਣੇ ਵੱਲੋਂ ਇਸ ਸਰਕਾਰ ਦੀ ਫੇਰ ਜ਼ੋਰਦਾਰ ਨਿੰਦਾ ਕਰਦਾ ਵੀ ਇਹਨੂੰ ਲੋਕਾਂ ਨੇ ਐਤਕੀਂ ਵਿਦਾ ਕਰ ਦੇਣਾ ਔਰ 2027 ਚ ਨਵੀਂ ਸਰਕਾਰ ਜਿਹੜੀ ਫੇਰ ਬਣਨ ਜਾਊਗੀ।
ਕੀ ਨਾਮ?
ਅਰੁਣ ਖੋਸਲਾ ਜੀ, ਪੂਰਬ ਮੇਅਰ ਫਗਵਾੜਾ।
ਧੰਨਵਾਦ ਜੀ।